ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਨੀਲੀ ਰਾਵੀ ਮੱਝ ਸੇਲ ਲਈ ਲੈ ਕੇ ਆਏ ਜੀ ਬਈ। ਤਾਜੀ ਸੂਈ ਆ, ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਪਿੰਡ ਬਈ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਬਈ ਰਾਮਪੁਰਾ ਸ਼ਹਿਰ ਆ ਜਾਂਦਾ, ਸਿਧਾਣਾ ਪਿੰਡ ਨੇੜੇ ਰਹਿ ਜਾਂਦਾ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਬਾਈ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਰਾਜੂ ਹੈ ਜੀ। Mobile number 94631।
Mobile number ਹਾਂਜੀ।
31633।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਆ ਬਾਈ, ਕੱਲ ਹੀ ਸੂਈ ਆ ਸੂਆ।
ਕੱਲ ਹੀ ਸੂਈ ਆ। ਬੱਚਾ ਕੀ ਦਿੱਤਾ ਕਰਮ ਵਾਲੀ ਨੇ? ਕੱਟਾ ਦਿੱਤਾ ਨਾ?
ਕੱਟਾ ਹੈਗਾ ਜੀ।
ਬੱਚਾ ਕੱਟਾ ਦੇਤਾ ਬਾਈ। ਕਿੰਨਾ ਕੁ ਬੋਲਾ ਹਾਜ਼ਰ ਹੁਣ?
ਬੋਲਾ ਇਹ ਹੈਗਾ ਬਾਈ 9-10 ਲੀਟਰ ਤੇ।
9-10 ਲੀਟਰ। ਕਿੰਨਾ ਕੁ ਦੁੱਧ ਦਿੱਤਾ ਪਿਛਲੇ?
ਇਹਨੇ ਬਾਈ ਦੂਜੇ ਸੂਏ 14 ਲੀਟਰ ਦੁੱਧ ਕੱਢਿਆ।
14 ਲੀਟਰ।
ਹਾਂ, ਹੁਣ 10 ਲੀਟਰ ਬੋਲਾ ਤਿਆਰ ਆ।
ਠੀਕ ਠੀਕ ਹੈ। ਠੰਡੀ ਸੀਲ ਆ ਬਾਈ?
ਹਾਂ, ਠੰਡੀ ਸੀ।
ਠੀਕ ਹੈ। ਫੇਸ ਬੜਾ ਪਿਆਰਾ ਬਾਈ, ਫੇਸ ਦੇਖੋ, ਨੀਲੀ ਰਾਵੀ ਚ ਪੈਂਦੀ ਆ, ਡੱਬ ਡੁੱਬ ਸਾਰੇ ਚੰਗੇ ਆ ਤੇ ਸਿੰਗ ਕੁਆਲਿਟੀ ਬਹੁਤ ਚੰਗੀ ਆ। ਸਮੀ ਪਲੀ ਰਾਜੀ ਰੂਜੀ ਫੁੱਲ ਆ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਆ ਬਾਈ। ਅਡਰ ਦੀ ਕੁਆਲਿਟੀ ਕਮਾਲ ਦੀ ਆ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ 11:20 ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਅਡਰ ਆ ਜਿਹੜਾ ਵਧੀਆ ਤਿਆਰ ਕਰ ਲਿਓ। ਖੋਲਿਓ ਬਾਈ, ਤੋਰ ਕੇ ਦਿਖਾਓ। ਚੰਗੀ ਆ ਬਈ ਨੀਲੀ ਰਾਵੀ ਆ, ਮੰਗ ਇੰਨੀ ਕਾ ਵੀ ਮਿਲਦੀ ਬਹੁਤ ਘੱਟ ਆ, ਡਿਮਾਂਡ ਚੰਗੀ ਆ ਤੇ ਥਣ ਲੇਵਾ ਕਮਾਲ ਦਾ। ਚਵਾਈ ਚੁਈ ਓਕੇ ਵੀਰੇ?
ਹਾਂ, ਵਧੀਆ ਬਈ, ਇੱਕ ਨੰਬਰ।
ਠੀਕ ਹੈ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ। ਸਮੀ ਪਲੀ ਰਾਜੀ ਰੂਜੀ ਫੁੱਲ ਆ, ਸੂਈ ਸਵਾਈ ਹੈ। ਜੇਰ ਓਕੇ ਬਾਈ?
ਹਾਂ ਬਾਈ, ਜੇਰ ਦੀ ਡਨ।
ਠੀਕ ਹੈ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਇਹਦਾ 1.20 ਕਰਦੇ ਆ ਬਾਈ।
ਮਾਣ ਤਾਨ ਹੋ ਜੂ?
ਮਾਣ ਤਾਨ ਹੀ ਕਰਾਂਗੇ ਬਾਈ।
ਠੀਕ ਹੈ। 1,20,000 ਰੁਪਿਆ ਮੁੱਲ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਰਾਜੀ ਰੂਜੀ ਫੁੱਲ ਆ ਬਾਈ, ਸਮੀ ਪਲੀ ਫੁੱਲ ਆ, ਤੋਰਾ ਤਾਰਾ ਕਰਮ ਵਾਲੀ ਦਾ ਫੁੱਲ ਚੰਗਾ, ਸਮੀ ਪਲੀ ਰਾਜੀ ਰੂਜੀ ਫੁੱਲ ਆ, ਅਡਰ ਕਮਾਲ ਆ। ਥੋੜਾ ਬੱਚੇ ਦਾ ਕਰਦੀ ਆ। ਲੇਵਾ ਲੂਵਾ ਕਰਮ ਵਾਲੀ ਦੇ ਬਹੁਤ ਆ। ਲੇਵੇ ਦੀ ਕੁਆਲਿਟੀ ਦੇਖੋ ਬਈ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਚੰਗਾ। ਲੈ ਚੱਲ ਬੰਨ ਦੇ ਕੋਈ ਨੀ ਬਾਈ। ਹਾਂਜੀ ਹਾਂਜੀ ਬੰਨ। ਅਡਰ ਦੇਖੋ ਬਈ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੇਵਾ ਦੇਖੋ ਬਈ, ਸੂ ਕੋਲੋਂ ਸਟਾਰਟ ਹੁੰਦਾ ਕਰਮ ਵਾਲੀ ਦਾ ਲੇਵਾ, ਮੂਹਰੇ ਧੁੰਨੀ ਤੱਕ ਲੇਵਾ ਗਿਆ ਵਾ। ਦੇਖੋ ਲੈ, ਕਿਆ ਬਾਤ ਹੈ। ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚੁਈ ਓਕੇ ਆ। ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।